ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5-6 ਮੱਝਾਂ ਤੇ 5-6 ਤੁਹਾਨੂੰ ਗਾਵਾਂ ਦਿਖਾਉਣੀਆਂ, 10-12 ਪਸ਼ੂ ਜਿਹੜੇ ਤੁਹਾਨੂੰ ਟੋਟਲ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਕੁਝ ਸੱਜਰ ਸੂਈ ਹੈ, ਕੋਈ ਗੱਭਣ ਆ, ਕੋਈ ਤੋਕੜਾਂ ਗੱਭਣਾ ਵਾ, ਕੋਈ ਵੱਡੇ ਭਾਅ ਵਾ ਤੇ ਕੋਈ ਛੋਟੇ ਭਾਅ ਵਾ।
ਜਾਂ ਦੋਨੋਂ ਤੋਂ।
ਤੇ ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਆਹ ਦੇਖ ਸਕਦੇ ਆਹ ਵਾਲੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ ਜੀ, ਬੜੀ ਕਿਰਪਾ ਜੀ ਬਾਬੇ ਨਾਨਕ ਦੀ, ਚੱਲਣ ਡਿਆ ਕੰਮ, ਮਾਲ ਆਉਣ ਜਾਣ ਡਿਆ।
ਚੱਲੀ ਜਾਂਦਾ ਕੰਮ ਕਾਰ ਫਿਰ ਵਧੀਆ? ਠੀਕ ਆ, ਮਾਲ ਆਈ ਜਾਂਦਾ, ਸੌਦੇ ਹੋਈ ਜਾਂਦੇ ਆ।
ਆਹੋ ਜੀ, ਚੱਲਣ ਡਿਆ ਕੰਮ ਏਦਾਂ ਹੀ ਮਹਾਰਾਜ ਰੋਜ਼ ਹੀ।
ਇੱਕ ਦਾ ਸੌਦਾ ਚੱਲਣ ਦਿਆ ਜੇ, ਆਹ ਦੇਖੋ।
ਆਹੋ ਨਹੀਂ ਅਜੇ ਆਏ ਭਾਊ ਨਹੀਂ।
ਠੀਕ ਆ, ਆਹ ਦੇਖ ਸਕਦੇ ਸੌਦਾ ਪੂਰਾ ਚੱਲਣ ਦਿਆ ਜੇ।
ਆਹੋ ਜੀ,
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਬਾਬਾ ਜੀ ਆਪਣਾ ਭਾਲਾ ਹੀ ਜੇ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਜੈਂਤੀਪੁਰ ਤੋਂ 4 ਕਿਲੋਮੀਟਰ ਅੱਗੇ ਜੇ,
ਹਾਂਜੀ ਹਾਂਜੀ, ਠੀਕ ਆ, ਠੀਕ ਹੈ ਜੀ,
ਬਟਾਲੇ ਤੋਂ 17-18 ਕਿਲੋਮੀਟਰ ਆ।
ਠੀਕ ਆ। ਆਪਾਂ ਨੂੰ ਮੇਨ ਅੱਡਾ ਜਿਹੜਾ ਜੈਂਤੀਪੁਰ ਲੱਗਦਾ ਲਾਗੇ।
ਮੇਨ ਅੱਡਾ ਜੈਂਤੀਪੁਰ ਪੈਂਦਾ ਜੀ।
ਠੀਕ ਆ, ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਮੋਬਾਈਲ ਨੰਬਰ ਆਪਣੇ 98559 21491, 73473 ਤੇ 76091।
ਹਾਂਜੀ, ਠੀਕ ਆ, ਠੀਕ ਆ।
ਹਾਂਜੀ, ਵੈਰਾਈਟੀ ਅੱਜ ਤੇ ਮਹਾਰਾਜ ਦੀ ਕਿਰਪਾ ਸਾਰੀ, ਕੋਈ ਤੋਕੜਾਂ ਗੱਭਣਾਂ ਮੱਝਾਂ ਵੀ ਆ, ਤਿਆਰ ਸੂਣ ਵਾਲੀਆਂ ਝੋਟੀਆਂ, ਗਾਵਾਂ ਵੀ ਹੈਗੀਆਂ ਵਾ ਤਾਜ਼ੀਆਂ ਵੀ, ਤੇ ਤੋਕੜ ਵੱਛੀ ਵੀ ਇੱਕ ਬੜੀ ਚੰਗੀ ਆ, ਤੇ ਤਾਜ਼ੀਆਂ ਗਾਵਾਂ ਨਾੜੂ ਦੇ ਬੱਚੇ ਵੀ ਹੈਗੇ ਆ।
ਤੇ ਵੈਰਾਈਟੀ ਸਾਰੀ ਅੱਜ ਵੀ? ਅੱਛਾ, ਠੀਕ ਆ, ਠੀਕ ਆ, ਠੀਕ। ਮਤਲਬ ਵੀਡੀਓ ਪੂਰੀ ਵੇਖੇਗੇ ਕੋਈ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਸਾਰਾ ਹਰ ਇੱਕ ਪ੍ਰਕਾਰ ਦਾ ਮਾਲ ਹੈਗਾ ਵਾ। ਹਾਂਜੀ ਹਾਂਜੀ, ਤੇ ਆਹ ਕੱਟੀ ਪਹਿਲਾ ਸੂਆ ਸੂਣ ਵਾਲੀ ਆ, ਗੱਭਣ।
ਠੀਕ ਆ, ਇਹ ਗੱਭਣ ਆ ਜੇ,
ਹਾਂਜੀ,
ਹਾਂ ਦੇਖ ਸਕਦੇ ਜੇ।
ਬੜੀ ਠੰਡੀ ਠੰਡੀ ਆ, ਐ ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ, ਆਹ ਕੋਈ ਗੱਲ ਹੀ ਨਹੀਂ, ਤੇ ਪਤਾ ਹੀ ਨਹੀਂ ਇਹਨੂੰ ਵਿਚਾਰੀ ਨੂੰ ਪਹਿਲਾਂ ਮੈਂ ਤੇ ਇਦਾਂ ਦਾ ਚੌਗੀ ਆ ਜੀ।
ਠੀਕ ਹੈ ਜੀ, ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ ਦੇਖ। ਠੀਕ ਆ, ਬਾਕੀ ਇਹ ਵੀ ਚੀਜ਼ ਦਾ ਬੜਾ ਵਾਧਾ ਵਾ।
ਹਾਂਜੀ ਹਾਂਜੀ,
ਤੇ ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ, ਸੋਹਣੀ ਝੋਟੀ ਆ ਜਿਹੜੀ।
ਆਹ ਵੇਖੋ,
ਬਾਕੀ ਇਹੋ ਜਿਹਾ ਪਸ਼ੂ ਘਰੇ ਬੱਝਾ ਵੀ ਸੋਹਣਾ ਲੱਗਦਾ ਵਾ।
ਬਾਕੀ ਬਹੁਤ ਠੰਡੀ ਰਾਣੀ ਆ, ਗੱਲ ਕਰਦੀ ਵੀ ਭਾਵੇਂ ਅੱਜ ਇੱਥੇ ਬੜੇ ਖਲੋਗੇ ਨਾ, ਇੱਥੇ ਖਲੋਗੀ ਆਵੇ ਲੋ, ਇਹ ਗੱਲੋਂ ਬਹੁਤ ਰਿਕਾਰਡ ਇਹਦਾ।
ਹਾਂਜੀ, ਠੀਕ ਆ, ਠੀਕ ਆ ਜੀ।
ਬਾਕੀ ਪਹਿਲਾ ਸੂਆ ਥੱਲਿਓਂ ਚੰਗੀ ਬਣੂਗੀ ਕਿਉਂਕਿ
ਤਿਆਰ ਹੋਣੀ ਆ ਜੇ ਪੂਰੀ, ਇਹ ਪੁੜਿਆਂ ਤੋਂ ਆਪਾਂ ਦੇਖ ਸਕਦੇ, ਕੋਈ ਗੱਲ ਨਹੀਂ ਆ।
ਐ ਜੱਟ ਵਾਲੀ ਕਾਲੀ ਵੱਡੀ ਆ ਝੋਟੀ, ਵੱਡੀ ਆ ਝੋਟੀ। ਤੇ
ਲੈ ਜਾ ਜੀ।
ਆਹ ਵੇਖੋ, ਨਿੱਕਾ ਜਿਹਾ ਮੁੰਡਾ ਤੇਰੇ ਨਾਲ ਆਇਆ ਜਿਹਨੇ ਮਹੀਂ ਲਈ ਆ।
ਅੱਛਾ ਜੀ, ਠੀਕ ਹੈ ਜੀ,
ਆਹੋ ਆਹੋ ਨਾ, ਇਹਨਾਂ ਨੂੰ 2 ਮਹੀਨੇ ਹੋ ਗਏ ਫੋਨ ਕਰਦੇ।
ਠੀਕ ਹੈ ਜੀ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ ਗੱਡੀ ਦਾ, ਭਾਵੇਂ 85 90 ਕਰੀਏ।
ਹਾਂਜੀ।
ਹਾਂ ਤੇ ਨਾ 75,000 ਦੇ ਦਾਂਗੇ।
75,000 ਦੀ।
ਹਾਂਜੀ, 75।
ਮਾਨਤਾਨ ਵਿੱਚੋਂ ਮੌਕੇ ਤੇ ਹੋ ਜਾਊਗਾ।
ਬਾਕੀ ਕੋਈ ਗੱਲ ਨਹੀਂ, ਹੋ ਜੂ ਮੌਕੇ ਤੇ ਮਾਨਤਾਨ ਵੀਰ ਭਰਾ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਬਾਕੀ ਜੇ ਕੋਈ ਇੱਥੇ ਵੀ ਵੀਰ ਭਰਾ ਆ ਕੇ ਲੈ ਸਕਦਾ, ਕਿਉਂਕਿ ਸਾਫ਼ ਹੈ, ਸੋਹਣੀ ਆ, ਚਾਰੂ ਬੜੀ।
ਹਾਂਜੀ।
ਵੇਖੋ ਚਲੋ ਪਿੱਛੇ ਵੀ ਕਿਸੇ ਨੇ ਸੇਵਾ ਬਹੁਤ ਕੀਤੀ ਆ, ਐਵੇਂ ਨਹੀਂ ਆਖੀ ਗੱਲ ਕਰੀ ਵੀ ਬਹੁਤ ਚੰਗੀ ਗੱਡੀ ਆ।
ਫੱਬਦੀ ਆ ਝੋਟੀ ਚਲੋ ਹਨਾ ਆਪਣੇ। ਹਾਂਜੀ। ਤੇ ਆ ਵੀ ਗੱਭਣ ਜੇ?
ਇਹ ਵੀ ਬਾਬਾ ਜੀ ਗੱਭਣ ਜੇ ਤਿਆਰ ਹੀ ਆ, ਬਸ ਦੇਣ ਦਾ
ਥੋੜੇ ਖੜਨੇ ਨੇ ਵੀ ਹਨਾ।
2-4 ਹੀ ਦਿਨ ਖੜਨੇ ਆ, ਵੱਧ ਤੋਂ ਵੱਧ ਹਫਤਾ ਲੈ ਜੂਗੀ। ਥੋੜੀ ਜਿਹੀ ਨਾ ਸਾਈਡ ਨੂੰ ਭਲ ਪਾ ਗਈ ਆ,
ਠੀਕ ਆ।
ਆਹ ਥੋੜੀ ਜਿਹੀ ਸਾਈਡ ਨਾਲ ਭਲ ਪੈ ਗਈ ਆ।
ਚਲੋ ਖੋਲੋ ਹਾਂ, ਤੋਰ ਦੋ ਇੱਕ ਵਾਰੀ।
ਤੇ ਬਾਕੀ ਸੂਆ ਤੀਜਾ ਹੈਗਾ ਇਹਦਾ।
ਠੀਕ ਹੈ ਜੀ।
ਚਲੋ ਤੁਹਾਨੂੰ ਸਾਨੂੰ ਖਾ ਲਈ ਆ ਵੀ ਬੱਚਾ ਦੇ ਤੁਹਾਡੇ ਸਾਨੂੰ ਖਾ ਲਈ। ਚਲੋ ਬਾਬੀ ਨਹੀਂ ਸਾਨੂੰ ਖਾ ਲਈ ਬੱਚੀ ਆ ਨਾਲ।
ਅੱਜ ਲੈ ਆਓ ਜੀ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਹੁਣ ਅੱਜ ਕੱਲ ਦੇ ਟ੍ਰੈਂਡ ਜਿਹਾ ਵੀ ਚੱਲਣ ਡਿਆ ਕਿ 15-16 ਕਿਲੋ ਵਾਲਾ ਦਾ।
ਠੀਕ ਆ।
ਹਾਂਜੀ, ਉਹ ਤੇ ਚਲੋ ਨਹੀਂ ਕਿਆ ਕਰ ਸਕਦੀ, 10 ਕਿਲੋ ਚਵਾਊਗੀ, 10 ਚ ਵਜੇ 12 ਕਿਲੋ ਦੀ।
ਹਾਂਜੀ। 10-11 ਕਿੱਦਾਂ ਜਿਹੜਾ ਚਵਾ ਦੂਗੀ।
ਬਾਕੀ ਉਦਾਂ ਚਲੋ ਸਮੇਂ ਦੇ ਹਿਸਾਬ ਨਾਲ ਬਿਲਕੁਲ ਠੀਕ ਆ।
ਠੀਕ ਹੈ ਜੀ। ਉਸ ਤਰ੍ਹਾਂ ਜਿਹੜਾ ਵਾ ਕੱਦ ਕਾਠ ਚੰਗਾ ਵਾ, ਢਾਂਚਾ ਚੰਗਾ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਬਾਬਾ ਜੀ ਇਹ ਮਹੀਂ ਦੀ ਪਿੱਛੇ ਦੀ ਥਣਾਂ ਦੀ ਗਰੰਟੀ ਹੋਊ ਸਾਡੀ, ਜੇ ਕੋਈ ਵੀਰ ਭਰਾ ਗੱਭਣ ਖੜਦਾ ਤੇ।
ਠੀਕ ਆ। ਹਾਂਜੀ।
ਹੁਣ ਉਹਦਾ ਮਹੀਂ ਭਾਵੇਂ ਜਿੰਨੇ ਦੀ ਮਰਜ਼ੀ 70 ਦੀ 75 ਦੀ ਵਿਕ ਜੇ, ਹੁਣ ਹਾਂ ਤੇ ਨਾ ਮਹੀਂ 65,000 ਦੇ ਦਾਂਗੇ।
ਹਾਂਜੀ। 65,000 ਦੀ।
ਹਾਂਜੀ, ਚਲੋ ਉਹਦੇ ਮੌਕੇ ਤੇ ਆਏ ਗਏ ਵੀਰ ਭਰਾ ਦਾ ਹੋ ਜਾਊਗਾ।
ਬਾਕੀ ਵਿੱਚ ਮਾਨਤਾਨ ਹੋ ਜਾਊਗਾ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਤੋਕੜ ਗੱਭਣ ਝੋਟੀ, ਚੈੱਕ ਪਾਸ ਆ, 6 ਮਹੀਨੇ 6ਵਾਂ ਮਹੀਨੇ ਨੂੰ ਲੱਗਾ ਵਾ, 6 ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ। ਠੀਕ ਹੈ ਜੀ।
ਇਹਦੇ ਨਾਲ ਅਗਲੇ ਥਾਂ ਦੇ ਵਿੱਚ ਪਰਲੇ ਬੰਨੇ ਜਿਹੜਾ ਕਵੈਣੀ ਵਾਲਾ ਥਣ ਆ ਨਾ, ਉਹ ਚ ਥੋੜੀਆਂ ਧਾਰਾਂ ਘੱਟ ਆ।
ਹਾਂਜੀ। ਅੱਛਾ।
ਹਟ ਉਹ ਗਾੜੀ ਬੰਦੀ ਬੱਚਾ ਮੜਾ ਜਾ, ਥੋੜੀਆਂ ਧਾਰਾਂ ਘੱਟ ਆ ਤੇ ਘਟੀਆਂ ਹੋਣੀ ਆ।
ਠੀਕ ਹੈ। ਅੱਛਾ।
ਸੱਜਰ ਜਿਹਾ ਪੂਰਾ ਆਊਗਾ, ਹੁਣ ਘਟੀਆਂ ਵਾ।
ਅੱਛਾ।
ਬਾਕੀ ਚਲੋ ਆਪਾਂ ਜਾਇਜ਼ ਕੀਮਤ ਤੇ ਦੁੱਧ ਤੇ 3 ਕਿਲੋ ਆ, ਤੇ ਚੋਈ ਦੀ ਵੀ ਮਤਲਬ ਅੱਠੀ ਵਾਰੀ ਆ, ਐਵੇਂ ਕਿਸੇ ਨੂੰ ਝੂਠ ਮਾਰ ਕੇ ਦੇ ਦਈਏ, ਮੁੜ ਕੇ ਕੋਈ ਲਾਮਾ ਦੇਵੇ ਉਹ ਨਹੀਂ।
ਅੱਛਾ। ਠੀਕ ਆ। ਆ ਨਹੀਂ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਆ।
ਬਾਕੀ ਮਹੀਂ ਪੂਰੀ ਆ, ਥੜੇ ਵਰਗੀ ਰਾਜੀ ਆ।
ਬਾਕੀ ਇਹ ਆ ਕਿ ਸਾਂਭੀ ਚੰਗੀ ਆ। ਤੋਰੋ ਹੈ ਕਰੀ। 6 ਮਹੀਨਿਆਂ ਦੀ ਗੱਭਣ ਜੇ?
6 ਮਹੀਨਿਆਂ ਦੀ ਗੱਭਣ, 3 ਕਿਲੋ ਦੁੱਧ ਦੇ ਅੱਠੀ ਵਾਰੀ।
3 ਕਿਲੋ ਦੁੱਧ ਜੇ ਇੱਕੋ ਟਾਈਮ ਮਿਲਦੀ ਜੇ।
ਇਹ 4 ਮਹੀਨੇ ਫੇਰ ਸੂ ਪੈਣੀ ਆ।
ਬਾਕੀ ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ। ਅੱਜ ਲੈ ਆਓ ਜੀ।
ਬਾਕੀ ਐ ਗਰੰਟੀ ਹਰ ਚੀਜ਼ ਦੀ।
ਠੀਕ ਹੈ ਜੀ।
6 ਮਹੀਨੇ ਦੀ ਗੱਭਣ, ਭਾਵੇਂ ਕੋਈ ਵੀਰ ਭਰਾ ਦੂਰ ਦਾ ਖੜਦਾ ਵਾ, ਆਨਲਾਈਨ ਮੰਗਾਉਂਦਾ ਵਾ, ਜੇ ਖਾਲੀ ਨਿਕਲੂ ਤੇ ਆਉਣ ਜਾਣ ਦਾ ਕਿਰਾਇਆ ਸਾਡਾ ਹੋਊ।
ਹਾਂਜੀ। ਠੀਕ ਹੈ। ਕਿੰਨੇ ਦਿਨਾਂ ਦਾ ਟਾਈਮ ਹੁੰਦਾ ਜੀ?
ਆ ਆਪਣਾ ਹਫ਼ਤੇ ਦਾ ਟਾਈਮ ਹੈ।
ਹਫਤੇ ਦਾ ਟਾਈਮ, ਹਫਤੇ ਦੇ ਵਿੱਚ ਵਿੱਚ ਕਹਿੰਦੇ ਕਿ ਜਿਹੜੀ ਚੈੱਕ ਕਰਾ ਕੇ ਦੱਸ ਦਿਓ ਕੋਈ ਵੀ ਜੇ ਵਾਧਾ ਘਾਟਾ ਆ ਤੇ। ਤੋਕੜ ਗੱਬਣਾ ਦਾ ਜਿਹੜਾ ਵਾ।
ਖਾਲੀ ਨਿਕਲੂ ਨਹੀਂ ਗੀ।
ਠੀਕ ਆ।
ਤੋਕੜ ਗੱਭਣ ਖਾਲੀ ਨਿਕਲੂ ਕਦੀ ਵੀ।
ਠੀਕ ਆ ਜੀ।
ਹਾਂ, ਨਿਕਲੂ ਗੱਭਣ।
ਇਹ ਦੋ ਦੋ ਵਾਰੀ ਚੈੱਕ ਹੋ ਜਾਂਦੀਆਂ, ਇੱਕ ਵਾਰੀ ਪਿਛਲੇ ਘਰੋਂ ਕਰਾਈ ਦੀਆਂ ਵਾ।
ਹਾਂਜੀ।
ਅੱਜ ਵੀਡੀਓ ਬਣਦੀ ਆ ਤੇ ਅੱਜ ਸਵੇਰ ਦੀਆਂ ਫੇਰ ਕਰਾਈਆਂ ਵਾ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ ਕਿੰਨਾ?
ਇਹਦਾ ਮੁੱਲ ਬਾਬਾ ਜੀ ਜਾਇਜ਼ ਹੀ ਆ। ਇਹ ਜਿੰਨੇ ਰੁਪਈਆ ਦੀ ਮਰਜ਼ੀ ਕਮੀ ਵੇਚ ਲੈ, ਹਾਂ ਤੇ ਨਾਲ 40,000 ਦੀ ਮੈਂ ਦੇਣੀ ਹੋਣੀ।
40,000 ਦੀ ਵਿੱਚੋਂ ਛੋਟ ਛਾਟ ਹੋ ਜੂਗੀ ਮੌਕੇ ਤੇ।
ਹਾਂਜੀ, 40 ਦੀ ਚਲੋ ਹੋ ਜੂ ਮੌਕੇ ਤੇ ਮਾਨਤਾ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਹੋਰ ਆ ਵੀ ਤੋਕੜ ਗੱਭਣ ਜੇ।
ਇਹ ਵੀ ਤੋਕੜ ਗੱਭਣ ਜੀ।
ਠੀਕ ਆ।
ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਆ।
ਇਹ 3.5 ਮਹੀਨੇ ਦੀ ਤੋਰ ਦੋ ਇਹਨਾਂ ਨੂੰ। ਦੁੱਧ ਦਿੰਦੀ ਜੇ?
ਦੁੱਧ ਇਸ ਲਈ 4 ਕਿਲੋ ਹੀ ਆ।
4 ਕਿਲੋ ਇੱਕੋ ਟਾਈਮ ਦਾ ਕਿ ਦੋਵਾਂ ਦਾ?
ਦੋਵਾਂ ਟਾਈਮਾਂ ਦੇ, ਦੋਵੇਂ ਟਾਈਮ ਮਿਲਦੀ, ਥਾਪੀ ਦੇ ਹੀ ਪਹਾੜੇ ਦੀ ਨੀ ਲੋੜ।
ਦੋਵੇਂ ਟਾਈਮ।
ਇਹ ਅਸੀਂ ਮੁੱਲ ਹੁਣ ਨਹੀਂ ਆਂਦੀ, ਅਸੀਂ ਸੂਆ ਚੋਇਆ ਵਾ। ਇਹਦਾ ਅਸੀਂ ਸੂਆ ਚੋਇਆ ਵਾ।
ਇਹਦਾ ਸੂਆ ਕਹਿੰਦੇ ਕਿ ਚੋਇਆ ਆਪਾਂ ਇੱਕ।
ਪਹਿਲਾਂ ਤੇ ਲਿਆਂਦੀ ਮਤਲਬ ਪਹਿਲਾਂ ਉਦੋਂ ਨਹੀਂ ਸੱਚ।
ਦੁੱਧ ਵੀ ਵੇਖਣਾ ਜੀ ਆਏ।
ਚਲੋ ਅੱਜ ਲੈ ਆਓ। ਬਾਕੀ ਚੰਗੇ ਵੱਡੇ ਕੱਦ ਕਾਠ ਦੀ ਆ,
ਚੰਗੇ ਉਧਰ ਦੀ ਨਹੀਂ ਵੀ ਉਧਰ ਦੀ ਏ।
ਸੋਹਣੀ ਝੋਟੀ ਆ। ਕਿੰਨਾ ਕੁ ਦੁੱਧ ਚੋਇਆ ਤੁਸੀਂ ਇਹਦੇ ਕੋਲ ਸੱਜਰ ਕੋ?
ਦੁੱਧ ਬਾਬਾ ਜੀ ਆਪਾਂ 13 ਕਿਲੋ ਚੋਇਆ ਨਾ, ਬਹੁਤਾ ਨਹੀਂ, ਐਵੇਂ ਗੱਪ ਮਾਰਦੇ, ਐਵੇਂ ਆਖਦੀ 15 16 ਕਿਲੋ ਚੋਇਆ ਵਾ।
13 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਸੱਜਰ ਕੋ ਚੋਇਆ ਵਾ ਜਨ।
ਇਹਨਾਂ ਨੇ ਚੋਇਆ ਬੱਚਾ ਬੁੱਚਾ ਨਹੀਂ ਆਪਾਂ ਇਹਦਾ ਰੱਖਿਆ, ਐਵੇਂ ਤੁਹਾਨੂੰ ਆਖੀਏ ਪਹਿਲੇ ਦਿਨ ਤੋਂ ਇਦਾਂ ਹੀ।
ਠੀਕ ਹੈ ਜੀ। ਬਾਕੀ ਸੋਹਣੀ ਝੋਟੀ ਆ।
ਵੱਡੀ ਆ ਝੋਟੀ ਬਾਬੂ।
ਬਾਕੀ ਇਹ ਆ ਕਿ ਜਿੱਦਣ ਤਿਆਰ ਹੋਈ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ ਇਹ।
ਇਹ ਠੰਡੀ ਲਾਤ ਵਾਲਾ ਕੰਮ ਨਹੀਂ ਹੈਗਾ।
ਆ ਵੀ ਤੋਕੜ ਗੱਭਣ ਆ।
ਹਾਂਜੀ, ਇਹ ਵੇਖੀ ਜੀ।
ਇਹ ਤੋਂ ਕਿਹੜੇ ਭਾਉਣ ਲੈ ਲਈ ਆ।
ਇਹ ਜਿਹੜੀ ਪਾਸ ਕਰਨ ਦੇ ਆ ਹਨਾ। ਤੇ ਇਹਦਾ ਮੁੱਲ ਫਿਰ ਦੱਸੀਏ ਆ ਝੋਟੀ ਦਾ।
ਇਹਦਾ ਮੁੱਲ 5.5 ਆ। ਇਹਦਾ ਮੁੱਲ ਬਾਬਾ ਜਿੰਨਾ ਮਰਜ਼ੀ ਕਰੀਏ, ਚਲੋ ਸੱਜਰ ਤੇ ਮੈਂ ਤੁਹਾਨੂੰ ਵੀ ਪਤਾ ਬੜੇ ਰੁਪਈਆਂ ਦੀ, ਲੱਖੋਂ ਬਾਹਰ ਹੀ ਆ।
ਹਾਂਜੀ ਹਾਂਜੀ।
ਹੁਣ ਮੈਂ 55 ਹੀ ਦੇ ਦਾਂਗੇ।
55,000 ਦੀ।
ਇਹ ਹਰਿਆਣੇ ਦੀ ਮਹੀਂ ਆ, ਆਪਾਂ ਸੱਜਰ ਆਪ ਲਿਆਂਦੀ ਆ ਮਹੀਂ ਇਹ।
ਅੱਛਾ ਠੀਕ, ਅੱਛਾ ਠੀਕ ਆ।
ਸੂਆ ਹੀ ਚੋਲਿਆ ਵਾ, ਇਹ ਹੁਣ ਨਹੀਂ ਆਂਦੀ। ਟੀਕੇ ਦੀ ਬਣੀ ਆ ਗਾੜੀ। 3 ਮਹੀਨੇ ਦੀ ਗੱਭਣ, ਚੈੱਕ ਪਾਸ ਹੋਈ ਆ।
ਠੀਕ, ਚੈੱਕ ਪਾਸ ਹੋਈ ਆ।
ਤਸੱਲੀ ਨਾ ਕਰਦੇ, ਭਾਵੇਂ ਸਾਡੇ ਘਰ ਕਰਦੇ, ਭਾਵੇਂ ਕੋਈ ਜਾ ਕੇ ਕਰਦੇ।
ਠੀਕ ਆ। ਠੀਕ ਆ।
ਹੁਣ ਦੁੱਧ ਇਹਨਾਂ ਕਿ 3-4 ਕਿਲੋ ਹੀ ਆ।
ਕਿਹੜੇ ਪਿੰਡ?
ਠੀਕ ਆ।
ਹਾਂਜੀ,
ਤੇ 55,000 ਦੀ ਦੇਣੀ ਆ।
ਕਿਹੜੇ ਪਿੰਡ?
52,000 ਦੇ ਦਾਂਗੇ, ਹੋਰ 52 ਦੇ ਦਾਂਗੇ।
ਅੱਛਾ, 52,000 ਦੀ ਦੇ ਦੋਗੇ। ਚਲੋ
ਕਿਹੜੇ ਪਿੰਡ ਪਾਉਣ ਸਾਡੀ ਮਈ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਥੋੜਾ ਬਹੁਤਾ ਹੋਰ ਹੋ ਜਾਊਗਾ। ਤੇ ਆ ਹੋ ਗਈ ਪਾਸ।
ਭਗਵਾਨਪੁਰੇ।
ਹਾਂਜੀ ਹਾਂਜੀ।
ਇਹ ਹੋ ਗਈ, ਹੋ ਗਈ।
ਇਹ ਹੋ ਗਈ ਆ ਲੈ ਲਈ ਭਾਊ ਉਹਨਾਂ ਨੂੰ।
ਠੀਕ ਆ। ਇਹਦੇ ਮਗਰ ਬੱਚਾ ਵੀ ਸੀ ਜਿਹੜਾ,
ਲਦਾ ਦਨੇ
ਲਦਾ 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 ਲਦਾ।
ਇਹ ਲੱਦ ਕੇ ਵੀ ਜਿਹੜੀ ਚੱਲ ਚੱਲੀ ਹੈ। ਤੋਕੜ ਗੱਬਣ ਚੈੱਕ ਪਾਸ ਹੀ ਇਹ ਵੀ।
ਕਰ ਲਓ ਤੁਸੀਂ ਗੱਲਬਾਤ ਕਿਰਾਏ ਕੁਰੇ ਦੀ।
ਆ ਵੀ ਤੋਕੜ ਗੱਬਣ ਜੇ।
ਇਹ ਪਹਿਲਾ ਸੂਆ ਝੋਟੀ ਹੈ ਗੱਭਣ ਤੋਕੜ।
ਠੀਕ ਹੈ ਜੀ।
ਇਹ ਬਾਬਾ ਜੀ ਚੌਵਾਂ ਤੋਂ ਬਾਹਰ ਹੀ ਆ ਝੋਟੀ ਆ ਨਾ।
ਆ ਪੰਜਵਾਂ ਜਾਣ ਡਿਆ ਜੀ,
ਇਹਦੇ ਤੇ ਪੰਜਵਾਂ
ਪੰਜਵਾਂ ਜਾਣਦੇ ਆ, 4 ਮਹੀਨਿਆਂ ਦੀ ਗੱਭਣ ਆ ਜਿਹੜੀ ਇਹ।
ਪੰਜਵਾਂ ਜਾਣ ਡਿਆ ਜੀ।
ਬਾਕੀ ਤੋਕੜਾ ਗੱਭਣਾ ਝੋਟੀਆਂ ਸਾਰੀਆਂ ਚੰਗੀਆਂ ਸੋਹਣੀਆਂ ਫੱਬਦੀਆਂ ਵਾ। ਤੋਕੜ ਗੱਭਣ ਝੋਟੀ ਸਾਂਭਣ ਦਾ ਵੀ ਥੋੜੀ ਚੰਗੀ ਸਾਂਭਣ ਦਾ ਹੀ ਫਾਇਦਾ ਵਾ, ਜਿਹੜੀ ਕੋਈ ਸੱਜਰ ਕੋਈ ਚਾਰ ਪੈਸੇ ਜੋੜੇ ਵੀ।
ਡਬਲ ਰੁਪਈਆ ਦੀ ਬਣੇ ਉਹਦਾ ਫਾਇਦਾ ਵਾ। ਜਿਹੜੀ ਤੋਕੜ ਵੀ ਉਹਨਾਂ ਦੀ ਲੈਣੀ, ਸੱਜਰ ਵੀ ਉਹਨਾਂ ਦੀ ਵੇਚਣੀ, ਉਹਦਾ ਕੀ ਫਾਇਦਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਪਹਿਲਾ ਸੂਆ ਕੱਟੀ, 4 ਕਿਲੋ ਦੁੱਧ ਇਸ ਹੈਗਾ ਵਾ।
ਠੀਕ ਆ।
ਹਾਂਜੀ। ਤੇ ਬਾਕੀ ਇਹ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਭੱਟ ਚੋਈਦੀ ਏ।
ਠੀਕ ਹੈ ਜੀ।
ਹਾਂਜੀ, ਐਵੇਂ ਤੁਹਾਨੂੰ ਕਿਸੇ ਨੂੰ ਕਹਿ ਦਈਏ, ਕਿਸੇ ਨੇ ਆਨਲਾਈਨ ਮੰਗਾਉਣੀ, ਦੋਵੇਂ ਟਾਈਮ ਕਹਿ ਦਈਏ।
ਹਾਂਜੀ, ਲੈ ਜਾਓ ਜੀ।
ਚਲੋ ਮਿਲਦੀ ਆ, ਪਰ ਇੱਕ ਟਾਈਮ ਟੀਕੇ ਤੇ ਇੱਕ ਭੱਟ ਤੇ। ਕਾਲੀ ਕੁਲੀ ਝੋਟੀ ਬਹੁਤ ਚੰਗੀ। ਚਲੋ
ਠੀਕ ਹੈ ਜੀ।
ਥਣ ਥੁਣ ਦਾ ਸਾਈਜ਼ ਗੈਪ ਸਾਰਿਆਂ ਦੇ ਚੰਗਾ, ਬਾਕੀ ਜੇ ਕੋਈ ਵੱਧ ਘੱਟ ਉਹ ਨਾਲੇ ਨਾਲ ਵੀਰ ਜੀ ਹੁਣੀ ਦੱਸੀ ਜਾਂਦੇ ਆਪਾਂ ਨੂੰ।
ਇਹਦੀ ਗਾਰੰਟੀ ਹੋਊਗੀ ਥਣ ਵੱਧ ਘੱਟ ਜਿਹਦਾ ਹੈਗਾ ਦੱਸਦਾ।
ਨੰਬਰ ਆਪਣਾ ਅੰਕਲ ਜੀ ਨਾਲੇ ਲਿਖ ਕੇ ਨਾ ਤੇ ਦੇ ਦਿਓ। ਤੇ ਤੁਹਾਡੇ ਕੋਲ ਰਹਿੰਦਾ ਆ, ਤੁਹਾਡੇ ਕੋਲ ਗਾਈਆਂ ਕੋਈ ਦੱਸ ਦਿਆ ਕਰੋ।
ਕੋਈ
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ 45 ਦੇ ਦਾਂਗੇ, 45 ਦੇ ਦਾਂਗੇ।
45,000 ਦੀ। ਮਾਨਤਾਨ ਮੌਕੇ ਤੇ ਹੋ ਜਾਊਗਾ।
ਚਲੋ ਹੋ ਜੂ, ਬਾਕੀ ਛੋੜ ਦਿੱਤਾ।
1000 ਛੋਟ ਕਰ ਦਾਂਗੇ ਜੀ ਹੋਰ
45,000 ਦੀ।
ਠੀਕ ਆ, 44,000 ਦੀ ਕਹਿੰਦੇ ਦੇਵਾਂਗੇ।
44,000 ਦੇ ਦਾਂਗੇ। ਹਾਂਜੀ
ਬਾਕੀ ਮਾਨਤਾਨ ਸਾਰਿਆਂ 'ਚ ਹੀ ਹੋਣੇ ਅੱਜ। ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇ ਮਗਰ ਵੱਛੀ ਜੇ,
ਠੰਡੀਆਂ
ਇਹ ਬੱਚੀ ਅੱਜ ਹੀ ਸੂਈ ਆਪਣਾ
ਆਰ ਸ਼ਹਿਰ ਵੱਛੀ ਆ, ਵੱਛੀ ਮਗਰ ਦੇਖ ਸਕਦੇ ਬੜੀ ਪਿਆਰੀ ਆ ਜਿਹੜੀ, ਚਿੱਟੇ ਰੰਗ ਦੀ ਵੱਛੀ ਆ ਜਿਹੜੀ, ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਆਪ ਵੇਖੋ, ਬਾਕੀ ਠੰਡੀਆਂ ਬੜੀਆਂ ਚਾਹੀ ਲੱਤ ਨਹੀਂ ਮਾਰਨੀ ਇਹਨਾਂ, ਐ ਠੰਡੀਆਂ ਬਾਬਾ ਜੀ,
ਅੱਜ ਹੀ ਆਈ ਅੱਜ ਹੀ ਆਈ ਆਪਣੇ ਕੋਲ
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋ ਥੱਲੇ ਅੱਜ ਹੀ ਆਈਆਂ ਵਾ।
ਸੂਆ ਕਿੰਨਵਾ ਜੇ ਦਾ?
ਪਹਿਲਾਂ
ਸੁਬਾ ਪਹਿਲਾਂ ਜੀ ਮਗਰ ਵੱਛੀ ਜੇ।
ਪਹਿਲਾਂ ਹੀ ਸੂਆ ਤੇ ਆਪ ਵੀ ਵੱਛੀ ਤੇ ਮਗਰ ਵੀ ਵੱਛੀ ਆ।
ਹਾਂਜੀ ਪਹਿਲੇ ਸੂਏ ਜੀ
ਇੱਧਰ ਨੂੰ ਤੋਰਦਾ ਅੰਦਰ ਨੂੰ ਵੀਰ ਜੀ।
ਚੱਲ ਕੇ ਕਰਮਾਂ ਨੂੰ
ਘਰਾਏ ਥੋੜੀ ਆਵਾਜ਼ ਹੀ ਬਣਾਉਂਦੀਆਂ ਵਾ।
ਠੀਕ ਹੈ ਜੀ। ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਠੀਕ ਆ ਵੀ ਤਿੰਨਾਂ ਚਵਾਂ ਦੀ ਵੱਛੀ ਜੇ,
ਤਿੰਨ।
ਚਾਰ ਨਹੀਂ ਆਏ।
ਇਹੋ ਤਿੰਨਾਂ ਦੇ ਨਾਲ ਜਾਉਂ ਲਾ ਲਓ ਕੋਈ ਦਿਹਾੜੀ ਤੇਰੇ ਨਾਲ ਗੱਲ ਚੋਣ ਤਾਂ ਬੜੀਆਂ ਸਾਫ ਠੰਡੀਆਂ ਬੜੀਆਂ।
ਲੈ ਜਾਓ ਜੀ, ਬਿਲਕੁਲ ਕੰਪੈਕਟ ਜਿਹਾ ਹਵਾਨਾ ਇਹਦਾ। ਕੁਛ ਕੁਛ ਭਲਾ ਵੀ ਅਜੇ ਹਵਾਨੇ ਤੇ ਹੈਗੀਆਂ ਵਾ।
ਐ ਝੋਟੀ ਜਿਹੜੀ ਆ ਇਹ ਟੀਕਾ ਲਾਉਂਦੀ।
ਹਾਂਜੀ ਇਹਨੂੰ ਇੱਕ ਟਾਈਮ ਟੀਕਾ ਲਾਇਆ ਸੀ ਝੋਟੀ ਨੂੰ, ਸ਼ਾਮਾਂ ਨੂੰ ਸਵੇਰੇ ਉਹਦਾ ਮਿਲਦੀ ਆ।
ਅੱਛਾ, ਇਹ 3 ਮਹੀਨਿਆਂ ਦੀ ਗੱਭਣ, ਸਾਢੇ ਤਿੰਨ।
ਨਹੀਂ ਇਹ
ਤੇ ਜਿਹੜੀ ਹੁਣ ਵਿਖਾਈ ਆਪਾਂ ਵੈੜ, ਕਿੰਨਾ ਇਹਦੇ ਕੋਲ ਬੋਲਾ?
ਹਾਂਜੀ ਹਾਂਜੀ ਆਖੋ ਬੌਲਾ ਇਹਦਾ ਨਾ ਹੋਊਗਾ
ਅੱਜ ਅੱਜ ਉਹਨਾਂ ਡੰਗਰ ਸਾਹਿਬ
10 ਕਿਲੋ ਗਿਣੋ, ਉਹਦੇ ਵੱਧ 10 ਹੀ ਗਿਣੋ ਨਹੀਂ।
ਅੱਛਾ ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ ਹੀ?
ਹਾਂ ਚੌ ਦੀ 14 ਕਿਲੋ 15 ਕਿਲੋ ਆ ਸਕਦੀ ਆ।
ਠੀਕ ਆ। ਤੇ
ਬਾਕੀ ਸੀਲ ਸੂਲ ਬੜੀਆ, ਥਾਂ ਥੂ ਚੰਗਾ ਵਾ।
15 ਚ ਆ ਸਕਦੀ ਆ।
ਇਹਦਾ ਮੁੱਲ? ਮੁੱਲ ਇਹਦਾ
ਮੁੱਲ ਇਹਦਾ ਇੱਕੋ ਹੀ ਪੱਕਾ ਹੀ ਕਰਨਾ ਫਿਕਸ ਸੀ 45,000, ਉਹ 'ਚੋਂ 1000 ਛੋਟ ਕਰਾਂਗੇ, 44,000 ਦੇ ਦਾਂਗੇ।
ਪੱਕਾ ਫਿਕਸ ਹੀ ਕਿ 45 ਹੈ। ਠੀਕ ਹੈ ਜੀ। ਠੀਕ ਠੀਕ ਆ।
ਬਾਕੀ ਰੱਸੀ ਰੁੱਸੀ ਦੀ ਨਹੀਂ ਕੋਈ ਪਰਵਾਹ ਨੂੰ, ਇਦਾਂ ਮੈਂ ਥੱਲੇ ਬਹਿ ਜਾ, ਇਹਦੇ ਕੋਈ ਗੱਲ ਹੀ ਨਹੀਂ ਹੈ।
ਠੀਕ ਹੈ ਜੀ।
ਆਹ ਇਦਾਂ ਹੀ ਚੱਕਰ ਹੀ ਕੋਈ ਨਹੀਂ ਹੈ।
ਹਾਂ ਦੇਖ ਸਕਦੇ ਜੀ।
ਗਾਂ ਤੇ ਬਾਬਾ ਜੀ ਪਤਾ ਨਹੀਂ ਬਹੁਤ ਨਹੀਂ ਕਿੰਨੀ ਆਂਦੀ ਜੇ, ਚਾਰ ਚਾਰ ਵੀ ਰੋਜ਼ ਆ ਗਈਆਂ ਜੇ, ਤਿੰਨ ਤਿੰਨ ਵੀ ਆ ਗਈਆਂ ਜੇ, ਵਪਾਰੀ ਭਰਾ ਦੇ ਗਏ ਆ, ਬੜੀ ਗਾਈਆਂ ਆਈ ਜੇ।
ਅੱਛਾ ਠੀਕ ਆ। ਆਈ ਚਲਾਈ, ਆਈ ਚਲਾਈ ਜੀ। ਅੱਛਾ ਵੇਚਣ ਵਾਲੇ। ਠੀਕ ਹੈ ਜੀ।
ਹਾਂਜੀ ਗਾਈਆਂ ਤੇ ਰੋਜ਼ ਰੱਬ ਦੀ ਮਿਹਰ ਨਾ।
ਤੇ ਤੋਰੀਏ ਫਿਰ ਆ ਵੀ ਸੂਈ ਸਵਾਈ ਜੇ?
ਇਹ ਪਹਿਲਾਂ ਵੱਛੀ ਦੋਂਦੀ ਹੈ ਜੀ।
ਅੱਛਾ ਦੋ ਦੰਦ ਆ ਜੀ।
ਇਹ ਹੁਣੀ ਸਾਰੀ ਚੋ ਕੇ ਨਾ 1:30 ਵਜੇ ਚੋਈ ਸਾਫ਼ ਕੀਤੀ ਆ, ਤੇ ਹੁਣੇ ਲਾ ਕੇ ਆਈ ਜੇ।
ਅੱਛਾ ਅੱਛਾ
1:30 ਵਜੇ ਚੋਈ ਤੇ ਗੱਡੀ 'ਚ ਲਾਉਂਦੇ ਸਾਰੀ ਬੱਚੇ ਨੇ ਫੇਰ ਕਰਤੀ,
ਅੱਛਾ
ਹਾਂਜੀ
ਦੁਬਾਰਾ ਬੱਚੇ ਨੇ ਕਰਤੀ। ਉਹ ਬੱਚਾ ਨਾੜੂ ਤੇ ਆ,
ਅੱਛਾ। ਉਹ ਬੱਚਾ ਇਹਦਾ ਨਾੜੂ ਜਿਹੜਾ ਨਾਲ ਹੀ ਹੈ, ਦੰਦ ਦਿਖਾ ਦਿਓ ਇਹਦੇ।
ਦੋ ਦੰਦ ਆ ਮੂੰਹ ਦੀ ਇਹਦੇ,
ਦੋਂਦੀ ਆ, ਠੰਡੀ ਧੀਰੀ ਆ ਵੇਖੋ ਦੋਂਦੀ ਜੇ।
ਆਹ ਦੇਖ ਸਕਦੇ ਪਿਓਰ ਦੋ ਦੰਦ ਆ ਜੀ।
ਪਿਓਰ ਦੋਂਦੀ ਆ।
ਤੋਰਦਾ
ਇਹਦੇ ਕੋਲ 13 ਲੀਟਰ ਲੱਗ ਦੁੱਧ ਹੋਣਾ ਵਾ।
13
ਇੰਨੀ ਜ਼ਿਆਦਾ ਠੰਡੀ ਆ ਵੀ ਭਾਵੇਂ ਲੰਮੇ ਪੈ ਕੇ ਚਲੋ, ਇਹਨੂੰ ਕੋਈ ਰੱਸੀ ਦੀ ਪਰਵਾਹ ਨਹੀਂ ਕੋਈ।
ਅਜੇ ਭਲਾ ਵੀ ਹੈਗੀਆਂ ਹਵਾਨੇ ਤੇ।
ਆ ਚੋਈ ਦਾ ਚੱਡਾ ਜੇ, 1 ਵਜੇ ਦੀ ਚੋਈ ਜੇ, 1 ਵਜੇ ਸਾਰੀ ਆਪਣੇ ਲਾਗੋਂ 2 ਕਿਲੋਮੀਟਰ ਤੋਂ ਲਈ ਆ।
ਠੀਕ ਆ। ਇਹ ਦੁਪਹਿਰ ਦੀ ਚੋਈ ਆ, ਹੁਣ 3:30 ਦਾ ਟਾਈਮ ਹੋਇਆ ਵਾ, ਕੋਈ 2.5-3 ਘੰਟੇ ਚੋਈ ਨੂੰ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਹੁਣ ਚੋਇਆ ਡੰਗਰ ਤੇ ਜਿਹੜਾ ਮੇਲਾ ਇੱਕ ਹਿਸਾਬ ਆ।
ਠੀਕ ਆ।
ਥਾਣ ਪਸਮ ਕੇ ਪੂਰਾ ਕਰਦੀ ਰੋਕ ਰੋਕ ਦਾ।
ਬਾਕੀ ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਲੱਗਾ ਹੈ।
ਹਾਂਜੀ ਹਾਂਜੀ ਬਾਕੀ ਉਮਰ ਬੜੀ ਥੋੜੀ ਜੇ, ਦੋਂਦੀ ਹੈ ਜੀ, ਉਹ ਬੱਚੀ ਆ।
ਤੇ ਆਹ ਬੱਚਾ ਵੀ ਤੁਹਾਨੂੰ ਦਿਖਾ ਦਈਏ, ਨਾੜੂ ਜਿਹੜਾ ਨਾਲ ਹੀ ਆ।
ਹਾਂਜੀ ਬਾਕੀ
ਜਰਸੀ ਵੱਛਾ ਮਗਰ। ਤੇ ਇਹ ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ?
ਬਾਬਾ ਜੀ, ਇਹ ਜਾਤ ਦਾ ਨਹੀਂ ਜੇ ਪਤਾ ਕੋਈ।
ਅੱਛਾ।
ਖੁਸ਼ੀ ਬਾਬਾ 20 ਕਿਲੋ ਹੀ ਕਰਦੇ, ਕਿਉਂਕਿ ਜਿਹੜੀ ਉਮਰ ਦਾ ਸੂਫੀ ਏ, ਹਰ ਕੇ ਵੀਰ ਭਰਾ ਨੇ ਵੇਖਣੀ, ਸਾਡੇ ਦੱਸਿਆ ਕਿਹੜਾ ਵੀ ਬਹੁਤਾ ਕਰਨਾ ਵਾ।
ਅੱਛਾ। ਹਾਂਜੀ। ਹਾਂਜੀ ਹਾਂਜੀ।
ਦੋਂਦੀ ਇਹਦੇ ਮੂੰਹ ਦੀ।
ਬਾਕੀ ਜਰਸੀ ਕ੍ਰੋਸ, ਬਾਕੀ ਜਰਸੀ ਆ,
ਹੁਣ ਮੌਕੇ ਤੇ ਕਿੰਨਾ ਤਿਆਰ ਆ?
ਹੁਣ ਬਾਬਾ ਜੀ ਚਲੋ ਉਹ ਜ਼ਿਆਦਾ ਆਂਦੇ ਕੋਈ 12 ਲੀਟਰ ਦੇ ਲਗਭਗ ਆ।
ਜਰਸੀ ਕ੍ਰੋਸ ਆ।
ਠੀਕ ਆ। ਤੇ ਇਹਦਾ ਮੁੱਲ?
ਹਾਂਜੀ, ਐਵੇਂ ਕਹਿ ਦਈਏ। ਇਹਦਾ ਮੁੱਲ ਵਸੀ ਜਿੰਨਾ ਮਰਜ਼ੀ ਕਰੀਏ, 40 ਚੋਂ 2 ਹੀ ਛੱਡ ਦਾਂਗੇ ਇਹਦਾ।
ਅੱਛਾ, 38,000 ਦੀ ਦੇ ਦੋਗੇ। ਠੀਕ ਹੈ, 38,000 ਦੀ।
ਇਹ ਬਾਬਾ ਜੀ ਇੱਕੋ ਹੀ ਗੱਲ ਹਾਂ ਨਾ ਕਰ ਦਿੰਦੇ ਆ, ਬਾਅਦ ਚ ਤੁਹਾਨੂੰ 33,000 ਦੀ ਦਾਂਗੇ।
ਅੱਛਾ, 33,000 ਦੀ।
ਹੋਰ 33,000 ਦੀ ਜਾਣ ਦੋ ਜੀ, ਆ ਕੋਈ ਗੱਲ ਨੀ, ਜਾਣ ਦੋ।
ਠੀਕ ਆ, ਤੁਸੀਂ ਤੇ ਜ਼ਿਆਦਾ ਹੀ ਲਾਤੇ ਜੇ ਤੇ। ਠੀਕ ਹੈ।
ਇੰਨੀ ਚੰਗੀ ਆ ਵੀ 45 ਵਾਲੀ 50 ਵਾਲੀ ਮੁਕਾਬਲਾ ਨਹੀਂ ਕਰੂਗੀ ਦੀ, ਇੰਨੀ ਥੱਲੋਂ ਫੁੱਟ ਬਾਣ ਬਣੀ
ਅੱਛਾ, ਠੀਕ ਹੈ ਜੀ।
ਰੋਕ ਰੋਕ ਥਣ ਕਰਦੀ, ਰੋਕ ਰੋਕ ਦਾ।
ਬਾਕੀ ਇਹ ਆ ਕਿ ਕੋਈ ਆਣ ਕੇ ਵੇਖੇ, ਇੱਕ ਵਾਰੀ ਪਸੰਦ ਕਰੇ, ਇੱਕ ਵਾਰੀ ਆਹ ਥਾਣਾ ਦਾ ਸਾਈਜ਼ ਗੈਪ ਵੀ ਦੇਖ ਸਕਦੇ, ਚੰਗਾ ਹੈ ਜਿਹੜਾ।
ਬਹੁਤੀ ਕੂਲੀ ਸੂਬੀ ਆ ਤੇ ਕਰਮ ਵਾਲੀ।
ਬਾਬਾ ਜੀ ਬੋਲਿਆ ਪਿਛਲੇ ਘਰ ਦਾ, ਜੇ ਪਿੱਛੋਂ ਸਾਨੂੰ 10 ਰੁਪਏ ਭਾਅ ਨਾ ਮਿਲੀ ਆ ਤਾਂ ਅਸੀਂ ਗਾੜੀ ਭਾਅ ਨਾ ਪਾਤੀ ਆ।
ਹਾਂਜੀ ਹਾਂਜੀ।
ਇਹ ਥੋੜਾ ਪਿੱਛੋਂ ਭਾਅ ਨਾ ਮਿਲੀ ਤੇ ਗਾੜੀ ਆਖੀ ਵੀ ਅਸੀਂ ਰੱਜ ਲਈਏ ਬਣਾ ਕੇ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੇ ਆ,
ਬਾਕੀ 33,000 ਚੋਂ 100 ਰੁਪਇਆ ਛੋੜ ਹੋਣੀ, ਕੋਈ ਵੀਰ ਗੁੱਸਾ ਨਾ ਕਰੇ,
ਛੋੜ ਕਰਾਂਗੇ 100 ਰੁਪਈਆ।
ਠੀਕ ਹੈ, ਠੀਕ ਹੈ ਜੀ।
ਉਹੀ ਫੋਨ ਵੀਰ ਲਾਵੇ ਜਿਹਨੇ 33 ਦੇਣਾ ਵਾ। ਹਾਂਜੀ, ਬਾਕੀ ਗੁੱਸਾ ਨਹੀਂ ਕੋਈ ਕਿਸੇ ਦਾ, ਭਾਵੇਂ 5 ਰੁਪਏ ਲਾ ਲੇ।
ਤੇ ਆ ਇਹਦੇ ਮਗਰ ਵੱਛੀ ਜੇ,
ਵੱਛੀ 40 ਦੀ ਆ।
ਇਹ ਵੱਛੀ ਜਾ ਉਹ ਨਾੜੂ ਦੇ ਵੀ
ਵੱਛੀ ਵੇਖੋ, ਆਇਰ ਸ਼ਹਿਰ ਵੱਛੀ ਇਹਦੇ ਮਗਰ ਵੀ। ਅੱਜ ਦੋ ਹੀ ਵੱਛੀਆਂ, ਦੋਵੇਂ ਆਇਰ ਸ਼ਹਿਰ ਆ।
ਦੋਵੇਂ ਸ਼ਾਹ।
ਆਹ ਦੇਖ ਸਕਦੇ ਜੇ, ਬੜੀ ਪਿਆਰੀ ਵੱਛੀ ਹੈ।
ਤੇ ਇਹ ਬਾਬਾ ਜੀ ਤੀਜਾ ਸੂਆ ਵਾ।
ਨਾੜੂ ਜਿਹੜਾ ਨਾਲ ਹੀ ਆ, ਤਾਜੀ ਸੂਈ ਆ। ਤੋਰੋ ਹੈ ਕਰੀ ਇਹਨੂੰ। ਇਹਨੂੰ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹਨੂੰ ਮੈਂ ਤੀਜਾ ਸੂਆ
ਕੋਈ ਨਹੀਂ ਲਾਇਆ, ਲਾਇਆ ਕੋਈ ਲਾਇਆ।
ਤੀਸਰਾ ਦਿਨ ਦੱਸ ਦਿਨ ਸੂਈ।
ਜਾਣਾ ਕਿੱਥੇ ਕਿਤੇ ਪਿੰਡ ਕਿੱਥੇ ਦੂਰ ਟਾਈਮ ਨਾ ਲੱਗੂਗਾ।
ਬਾਕੀ ਇਸ ਤਰ੍ਹਾਂ ਹੀ ਰੌਣਕ ਲੱਗੀ ਰਹਿੰਦੀ ਸਾਰਾ ਦਿਨ ਇੱਥੇ। ਚੰਗੇ ਕੱਦ ਕਾਠ ਦੀ ਆ ਤੇ ਚੰਗੀ ਬੇਲ ਦੀ ਆ।
ਚੰਗੀ ਕੱਦ ਕਰਦੀ ਆ
ਬਾਕੀ ਥਣ ਵੀ ਚੰਗੇ ਸਾਈਜ਼ ਗੈਪ ਤੇ ਜਿਹੜਾ ਲੱਗਾ,
ਛੋੜ ਕਰ ਦੇ, ਕਰ ਦੇ, ਛੋੜ ਕਰ ਦੇ,
ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਇੱਥੇ ਆ ਕੇ ਪਸ਼ੂ ਆਪਣਾ ਵੇਖ ਚਾਖ ਕੇ ਪਸੰਦ ਕਰਕੇ ਖੜਿਆ ਕਰੋ।
ਜਾ ਛੋੜ ਅੰਦਰੋਂ ਲਿਆ ਕੇ ਦੋ ਪੈਸੇ ਦੀ ਚੌ ਕੋਈ ਜਾਣ।
ਆਹ ਦੇਖ ਸਕਦੇ।
ਠੰਡੀ ਬਾਬਾ ਜੀ ਬੜੀ ਆ। ਆਹ ਵੇਖੋ ਬਾਬਾ ਜੀ, ਇਹ ਤੇ ਨਾ ਕਈ ਵੀਰ ਭਰਾ ਆਖਦੇ ਚਲੋ ਅਸੀਂ ਕਿਸੇ ਨੂੰ ਕਿਹੜੀ ਰੀਸ ਕਰਨੀ ਆ, ਮੇਰੀ 20 ਕੱਢੂ, ਮੇਰੀ 22 ਕੱਢੂ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਵੀਰ ਜੀ? ਹਾਂਜੀ ਹਾਂਜੀ।
ਚਲ ਜੋ ਕਿ ਮਰਜ਼ੀ ਕਰੋ, ਅਸੀਂ
ਇਹ ਥੱਲੇ 20 ਲੀਟਰ ਲੀਟਰ ਵਾਲਾ ਵਾ।
ਤਿਆਰ ਹੈ ਜਿਹੜਾ।
ਮਿਣ ਕੇ ਦੇਵਾਂਗੇ ਤੇ 25 ਕਰੂਗੀ।
ਅੱਛਾ ਅੱਛਾ, 25 ਤੱਕ ਚੱਲ ਜੂਗੀ।
ਪਿਛਲੇ ਸੂਏ ਆਂਦੇ ਵੀ 32 ਚੋਇਆ ਵਾ, ਪਰ 25 ਲੀਟਰ ਤਾਂ ਕਰੂਗੀ ਨਾ।
ਠੀਕ। ਤੇ ਇਹਦਾ ਮੁੱਲ?
ਇਹਦਾ ਮੁੱਲ ਵੈਸੇ ਤਾਂ ਜਿੰਨਾ ਮਰਜ਼ੀ ਕਰੀਏ, ਇਹ ਦੇ ਦਾਂਗੇ 2 ਛੱਡ ਦਾਂਗੇ 70 ਚੋਂ, 60,000 ਦਾਂਗੇ।
ਹਾਂਜੀ, 70 ਜਾਂ 68,000 ਦੀ, 65,000 ਦੀ।
ਹਾਂ ਨਾ 65,000 ਦੇਵਾਂਗੇ, 65,000 ਦੇਵਾਂਗੇ।
ਤੇ ਦੁੱਧ 20 ਲੀਟਰ ਹੁਣ ਘਰੋਂ ਚਵਾ ਦੋਗੇ?
ਠੰਡੀ ਸੀਲ ਭਾਵੇਂ ਜਿੱਦਾਂ ਮਰਜ਼ੀ ਚੋ ਚਵਾਓ ਵਜਾਓ ਟੰਗਾਓ, ਵੱਡੀ ਆ।
ਆਹ ਵੇਖੋ ਨਾੜ ਵੇਖੋ ਜੀ,
ਠੀਕ ਹੈ ਜੀ, ਠੀਕ ਹੈ।
ਇਹ ਨਹੀਂ ਵੀ ਡਾਕੇ ਵੀਡੀਓ ਬਣਾ ਦਈਏ, ਚੋਈਆਂ ਚਵਾਈਆਂ ਦੀ ਵੀਡੀਓ ਆ। ਹਾਂਜੀ, ਤੇ ਠੰਡੀਆਂ ਸੀਲ ਆ।
ਹਾਂਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਆ ਤੁਹਾਡੇ ਮਗਰ
ਇਹ ਤੋਕੜ ਦੋਂਦੀ ਵੱਛੀ ਇਹ ਵੀ,
ਇਹ ਤੋਕੜੀ
ਤੋਕੜਿਆ ਏ, ਤੋਰੋ ਹੈ
ਇਹ ਵੀ ਦੋਂਦੀ
ਇਹ ਸਾਡੇ ਕੋਲ ਚੈੱਕ ਨਹੀਂ ਕਰਾਈ ਗਈ, ਉਹਦਾ ਬਣੀ ਹੈ ਮਸ਼ੀਨ 1.5 ਮਹੀਨੇ ਦੀ, ਪਰ ਅਸੀਂ ਕਿਸੇ ਨੂੰ ਅਸੀਂ ਪੈਸੇ ਦੇ ਕੇ ਤੋਕੜ ਦੇ ਹੀ ਗੱਭਣ ਨਹੀਂ ਦੇ ਕੇ ਆਏ, ਤੇ ਤੋਕੜ ਦੇ ਕਿਸੇ ਕੋ ਮੰਗਣੇ ਆ।
ਚੰਗੀ। ਅੱਛਾ ਅੱਛਾ, ਠੀਕ ਆ, ਠੀਕ ਆ।
ਆਹੋ, ਪਿਓਰ ਦੋਂਦੀ ਆ,
ਦੋ ਦੰਦ ਆ ਪਿਓਰ ਇਹ ਵੀ। ਇਹ ਦੰਦ
ਦੋਂਦੀ ਦੇ
ਠੰਡੀ ਠੰਡੀ ਬਹੁਤ ਚੰਗੀ ਆ, ਕੱਦ ਵੱਡਾ ਵਾ।
ਚੰਗੀ ਤਰ੍ਹਾਂ ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ, ਬਾਕੀ ਦੋ ਦੰਦ ਜਿਹੜੀ ਦਿਖਣ ਦੀ ਆ।
ਸੀਲ ਠੰਡੀ ਬੜੀ, ਰੱਸੀ ਨਹੀਂ ਪਾਉਣੀ ਇਹਨੂੰ। ਤੇ ਜਾਂ ਰੱਸੀ ਪਾਉਣੀ ਤਾਂ ਰੱਸੀ ਤੋਂ ਬਿਨਾਂ ਹੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਹੋ ਜ਼ਿਆਦਾ ਹੋਵੇ, 5 ਕਿਲੋ ਹੀ ਮੰਨੇ ਕੋਈ।
ਆ ਪੰਜ ਹੀ ਮੰਨੋ ਤੁਸੀਂ ਕਰੋ ਬਹੁਤ।
ਬਾਕੀ ਕੱਦ ਕਾਠ ਚੰਗਾ ਵਾ।
ਪੂਰਾ ਛੇ ਵੀ ਹੋਵੇ।
ਇਹ ਹੈ ਕਿ ਗਾਂ ਤਿਆਰ ਕਰਨ ਵਾਲੀ ਆ, ਜਿਹੜੀ ਗਾਂ ਸਾਂਭਣ ਵਾਲੀ ਆ।
ਵੱਡੀ ਆ।
ਦੁੱਧ ਬੜਾ ਚਿੱਟਾ ਇਹਦਾ।
ਦੋਂਦੀ ਤੋਂ ਜਿਹੜੀ ਚੌਗੀ ਹੋਣ ਦੀ ਆ ਜਿਹੜੀ ਇਹ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਵੇਂ 18 ਮੰਗੀਏ, 20 ਮੰਗੀਏ, ਹਾਂ ਨਾ ਹੀ 13,500 ਦੇ ਦਾਂਗੇ।
ਹਾਂਜੀ। 13,500 ਦੀ।
13,500 ਦੇ ਦਾਂਗੇ।
13 13
ਪੂਰੇ 13 ਦੀ ਜਾਣ ਦਿਓ।
13 ਦੀ ਕਰ ਦਾਂਗੇ, 13 ਦੀ
13 ਹੀ 13।
13 13 ਜਾਣ ਦਿਓ ਅੱਜ ਫਿਰ।
ਸ਼ਾਨ ਦੇ ਦਾਂਗੇ, 13 ਦੀ ਕਰ ਦਾਂਗੇ ਜੀ।
ਠੰਡੀ ਬੜੀ ਹੈ ਜੀ। ਇਹ ਗੱਬਣੇ ਦੇ ਅੰਦਰ ਸਾਡੀ ਦੂਜਾ ਸੂਆ ਵੜਿਆ।
ਤੇ ਆ ਜਿਹੜੀ ਠੀਕ ਆ, ਬਾਕੀ ਇਹ ਕਿ ਦਿਨ ਵੱਧ ਵੀ ਖੜ ਸਕਦੀ ਆ।
ਠੰਡੀ ਠੰਡੀ ਹੈ ਜੀ। ਹਾਂਜੀ, ਆਹ ਦੇਖੋ, ਠੰਡੀ ਬੜੀ ਆ, ਖੜੋ।
ਉਸ ਤਰ੍ਹਾਂ ਕਿ ਇਹਦੇ ਪਸ਼ੂ ਅਚਾਨਕ ਜਦੋਂ ਕਰੀਏ ਉਧਰੋਂ ਵੀ ਧੱਕਾ ਮਾਰਦੀ ਆ।
ਕੱਦ ਦਾ, ਹਾਂਜੀ, ਬਾਕੀ ਸੀਲ ਥਣਾ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਜਦੋਂ ਕਈ ਵਾਰੀ ਅਚਾਨਕ ਹੱਥ ਲਾਈਦਾ ਜਾਂ ਉਧਰੋਂ ਵੀ ਕਈ ਵਾਰੀ ਪਸ਼ੂ ਧੱਕਾ ਮਾਰ ਦਿੰਦਾ।
ਹਾਂਜੀ, ਧਿਆਨ ਰੱਖਦਾ ਉਪਰੇ ਨਾਲ ਆਈਆਂ ਵਿਚਾਰੀਆਂ।
ਹਾਂਜੀ ਹਾਂਜੀ।
ਅੱਜ ਹੀ ਆਈਆਂ ਜ਼ਿਆਦਾ ਇਹ।
ਬਾਕੀ ਅੱਜ ਹੀ ਆਪਣੀ ਵੀਡੀਓ ਪੈ ਜਾਣੀ ਹੈ, ਚਲੋ ਅੱਜ ਦੀ ਡੇਟ ਜੀ।
ਗੱਡੀਆਂ ਨੂੰ ਕਿਉਂ ਨਾ
ਦੂਜਾ ਸੂਆ ਕੋ ਆਖੋ ਕੋ ਬੜੀ ਚੰਗੀ ਨਹੀਂ ਗਾਇਆ ਬੂਥਾ ਦਾ।
ਬਾਕੀ ਜਿਸ ਤਰ੍ਹਾਂ ਕਿ ਹੁਣੇ ਵੀਰ ਜੀ ਉਹਨਾਂ ਨੇ ਦੱਸਿਆ, ਵੀਡੀਓ ਆਪਣੀ ਜਿਹੜੀ ਸਵੇਰ ਦੇ ਟਾਈਮ ਪੈਣੀ ਹੈ, ਕੱਲ ਸਵੇਰੇ ਪੈਣੀ ਆ।
ਮੇਰੇ ਕੋਲ ਨਹੀਂ।
ਆ ਕੋਈ ਨਹੀਂ
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਚਲੋ 15 16 ਕਿਲੋ ਚਵਾਊਗੀ, ਐ ਕਿਸੇ ਨੂੰ 20 ਕਹਿ ਦਈਏ।
ਹਾਂਜੀ।
ਬਾਕੀ ਢਿੱਲਾਂ ਢੁੱਲਾਂ ਚੰਗੀਆਂ, ਥਣ ਤੋਂ ਚੰਗਾ, ਟਿੱਪਣੀ ਬਹੁਤ ਚੰਗੀ, ਥਣਾਂ ਦੀ ਗਾਰੰਟੀ ਹੋਊਗੀ।
ਠੀਕ ਆ।
ਬਾਕੀ ਆਪਣੀ ਸਮਝ ਨਾਲ ਲਵੇ ਆਣ ਕਿੱਥੇ ਕੋਈ।
ਹਾਂਜੀ।
ਚਲੋ ਮੁੱਲ ਜਿੰਨਾ ਮਰਜ਼ੀ ਕਰੀਏ ਇਹਦਾ, ਇਹ ਹੁਣ ਦੇ ਦਾਂਗੇ ਕੋਈ 35 ਦੇ ਦਾਂਗੇ, 35 ਦੇ ਦਾਂਗੇ।
35,000 ਦੀ।
ਬਾਕੀ ਸਵਾ ਸੌ ਤੋਂ 80 45 50 ਦੀ ਆ, ਕੋਈ ਨਹੀਂ ਕਰ ਲਾਂਗੇ ਬਾਕੀ ਮਾਨ।
ਜੈਸ ਨੂੰ ਹੀ ਆ। ਚਲੋ ਮਾਨਤਾ ਨਾਲ ਫਿਰ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਠੀਕ ਆ।
ਤੇ ਇਹਦਾ ਜਵਾਕ ਮਰ ਗਿਆ, ਕੁੜੀ ਪਈ ਸੀ, ਦੁੱਧ ਅਗਲੇ 12 ਲੀਟਰ ਹੈਗਾ ਵਾ।
ਤੇ ਹੁਣ ਇੱਕ ਐਂਡ ਤੇ ਰਹਿ ਗਈ। ਅੱਛਾ, 12 ਲੀਟਰ ਹੈਗਾ ਪੱਕਾ ਦੁੱਧ।
ਲੀਟਰ ਨਾ ਆਪਣੇ ਘਰੋਂ ਮਿਣ ਕੇ ਦੇਵਾਂਗੇ, ਤੇ ਬੱਚਾ ਨਹੀਂ ਹੈਗਾ, ਇਦਾਂ ਚੋਈ ਦੀ ਬੱਚੇ ਤੋਂ ਬਿਨਾਂ ਹੀ।
ਅੱਛਾ, ਤੋਰੋ ਫਿਰ ਇਹਨੂੰ ਵੀ।
ਲਓ ਜੀ, ਚੋਈ ਦੀ ਇਦਾਂ ਹੀ ਜੇ।
ਇਹਦਾ ਦੁੱਧ ਵੀ ਸੰਘਣਾ ਨਾ।
ਆਹ ਵੇਖੋ, ਤੁਹਾਡੇ ਕੈਮਰੇ ਤੇ ਡਰਦੀ ਖੜਿਆ।
ਠੀਕ ਆ।
ਆਹ ਵੇਖੋ, ਇਦਾਂ ਚੋਈ ਦੀ, ਇਦਾਂ ਹੀ ਚੋਈ ਦੀ, ਕੋਈ ਇਹਨੂੰ ਕਿਸੇ ਗੱਲ ਦੀ ਲੋੜ ਨਹੀਂ ਜੇ, ਰੱਸੀ ਦੀ ਵੀ ਲੋੜ।
ਅੱਛਾ, ਇਦਾਂ ਹੀ।
ਤੇ ਦੁੱਧ ਇਹਦਾ ਪੂਰਾ ਚਿੱਟਾ ਆਇਆ ਕਿਤੇ।
ਠੀਕ ਹੈ ਜੀ। ਖੋਲੋ, ਤੋਰ ਦਈਏ ਫਿਰ ਇਹਨੂੰ।
ਉਹ ਬੱਲੇ ਸ਼ਾਹ
ਬਸ ਫੋਟੋ ਆ ਦੇ
ਪਹਿਲਾ ਸੂਆ ਜੀ।
ਆ ਮੁਝੇ ਪਾਸੋਂ ਮੁਝੇ ਨਹੀਂ ਹੁੰਦੀ। ਧਿਆਨ ਧਿਆਨ ਮੁੜਦਾ ਤਾਂ ਧਿਆਨ ਨਾਲ ਮੁੜ ਜਾ ਯਾਰ। ਆਓ ਜੀ, ਅੱਛੀ ਗੱਲ ਜੀ।
ਲੈ ਆਓ ਵੀਰ ਜੀ।
ਲੈ ਮੁੜਦਾ ਵੀ ਮੁੜਦਾ ਆ।
ਦੁੱਧ 11 12 12 ਕਿਲੋ ਹੋਣਾ ਪੱਕਾ ਇਸ।
ਠੀਕ ਹੈ ਜੀ। ਤੇ ਇਹਦਾ ਮੁੱਲ?
ਆਓ ਅਸੀਂ ਪਸੰਦ ਨਹੀਂ ਵੀ ਹੱਥ ਮਾਰ ਕੇ ਨਾ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੇ, 28,000 ਦਾ।
28,000 ਦੀ।
28।
ਹੋਰ ਕਰ ਦੇਣਾ ਮਾਨ ਮੌਕੇ ਤੇ।
ਕੋਈ ਨਹੀਂ ਕਰ ਦਾਂਗੇ ਤੁਸੀਂ ਜਿੱਦਾਂ ਹੋ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਓਕੇ, ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਵੇਖ ਕੇ, ਪਸੰਦ ਕਰਕੇ ਫੇਰ ਹੀ ਖੜੇ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਜਿਹੜਾ ਸਾਰੀਆਂ 'ਚ ਹੋਊਗਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।